ਬੂਹਿਆਂ 'ਚ ਨਾ ਗੂੰਜੇ, ਇੱਥੋਂ ਤਾਂ ਸਵਾਦ ਨਹੀਂ ਆਉਂਦਾ। ਦੂਜੀ ਬੇਨਤੀ ਆ ਕਿ ਦੋ ਤਾਂ ਨਾਅਰੇ ਲਾ ਕਾਂਗਰਸ ਦੇ ਜਿੰਦਾਬਾਦ ਦੇ ਤੇ ਦੋ ਨਾਅਰੇ ਲਵਾ ਸਰਕਾਰ ਦੇ ਮੁਰਦਾਬਾਦ ਦੇ। ਮੁਰਦਾਬਾਦ ਵਾਲੇ ਸੰਘ ਹੋਰ ਪਾੜ ਦਿਓ, ਕਿਉਂਕਿ ਇਹਨਾਂ ਦਾ ਸਮਾਂ ਨੇੜੇ ਆਉਂਦਾ ਜਾਂਦਾ। ਦਿੱਲੀ ਵਾਲਾ ਤਾਂ ਹੀ ਦੇ ਚੱਲਿਆ ਅਸਤੀਫਾ ਤੇ ਇਹ ਮਹੀਨਾ ਹੋਰ ਆ, ਤੈਨੂੰ ਦੱਸਦਾ।
Indian National Congress! Indian National Congress! Punjab ਸਰਕਾਰ! ਪੰਜਾਬ ਸਰਕਾਰ! ਮੋਦੀਆਂ ਦੀ ਸਰਕਾਰ! ਪੰਜਾਬ ਸਰਕਾਰ!
ਅਸ ਤੋਂ ਅਸ ਤੇ ਲੈ ਕੇ ਗਏ ਆ, ਉਹਨਾਂ ਦਾ ਸਾਨੂੰ ਧੰਨਵਾਦ ਕਰਨਾ ਚਾਹੀਦਾ ਔਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ। ਔਰ ਜੋ ਸਾਨੂੰ ਉਹਨਾਂ ਦਾ ਆਦੇਸ਼, ਰਾਜਾ ਵੜਿੰਗ ਦਾ ਆਦੇਸ਼, ਸੋਨੀਆ ਗਾਂਧੀ ਦਾ ਆਦੇਸ਼, ਰਾਹੁਲ ਗਾਂਧੀ ਦਾ ਆਦੇਸ਼ ਆਉਂਦਾ, ਸਾਨੂੰ ਉਸ ਤੇ
ਅੱਜ ਜੋ ਪ੍ਰਧਾਨ ਜੀ ਰਾਜਾ ਵੜਿੰਗ ਜੀ ਨੇ ਆਪਾਂ ਨੂੰ ਪ੍ਰੋਗਰਾਮ ਦਿੱਤਾ ਸੀ, ਜੋ ਆਪਣੇ ਪੰਜਾਬ ਦੇ ਵਿੱਚ ਅੱਜ ਜੋ ਕਾਲਾ ਦੌਰ ਚੱਲ ਰਿਹਾ ਹੈ।
ਰਹੀ ਹੈ, ਕਿਉਂਕਿ ਦੇਸ਼ ਔਰ ਦੁਨੀਆ ਦੇ ਵਿੱਚ ਅੱਜ ਦੇ ਇਹਨਾਂ ਧਰਨਿਆਂ ਦੇ ਦੋ ਵੱਡੇ ਸੁਨੇਹੇ ਜਾ ਰਹੇ ਆ। ਪਹਿਲਾ ਸੁਨੇਹਾ ਕਿ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਜੋ ਪੰਜਾਬ ਦੇ ਲੋਕਾਂ ਨੇ 92 ਸੀਟਾਂ ਦੇ ਕੇ ਇਹਨਾਂ ਨੂੰ ਮਾਣ ਬਖਸ਼ਿਆ, ਇਹਨਾਂ ਨੂੰ ਬਹੁਮਤ ਦਿੱਤਾ, ਸਰਕਾਰ ਬਣਾਈ, ਪਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ। ਅੱਜ ਆਪਾਂ ਦੇਖ ਰਹੇ ਹਾਂ ਕਿ ਜਿਮਨੀ ਚੋਣਾਂ ਦੇ ਅੰਦਰ ਕਿਸ ਤਰ੍ਹਾਂ ਪੰਜਾਬ ਦੀ ਸਰਕਾਰ ਭੂਮਿਕਾ ਨਿਭਾ ਰਹੀ ਸੀ। ਕਾਂਗਰਸ ਪਾਰਟੀ ਜਿਹੜੀ ਯੋਧਿਆਂ ਦੀ ਪਾਰਟੀ ਰਹੀ, ਜਿਹਨੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਅਹਿਮ ਯੋਗਦਾਨ ਪਾਇਆ, ਜਿੱਥੇ ਕਾਂਗਰਸ ਪਾਰਟੀ ਦੇ ਨਾਲ ਬੱਬਰ ਅਕਾਲੀ, ਕਿਰਤੀ ਕਾਮੇ, ਗਦਰੀ ਬਾਬਿਆਂ ਨੇ
ਜਾਂਦੇ ਨੇ। ਸਾਡੀਆਂ ਮਾਤਾਵਾਂ ਦੇ ਕਿੰਨੇ ਹੀ ਪੁੱਤਰ ਉਹ ਗਵਾ ਚੁੱਕੀਆਂ ਨੇ। ਸਾਡੀਆਂ ਭੈਣਾਂ ਆਪਣੇ ਵੀਰ ਦੇ ਹਲਕੇ ਬਾਰੇ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮਾਨ ਸਰਕਾਰ ਤੁਹਾਡੇ ਜਿਹੜੇ
ਮੈਂ ਪਹਿਲਾਂ ਤਾਂ ਸਟੇਜ ਵੱਲੋਂ ਜੀ ਆਇਆਂ ਕਹਿੰਦਾ ਔਰ ਬੇਨਤੀ ਕਰੂੰਗਾ ਕਿ ਆਉਣ ਤੇ ਤੁਹਾਡੇ ਸਨਮੁਖ ਹੋਣ ਕੁਲਦੀਪ ਜੀ।
ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਮੇਰੇ ਸਾਹਮਣੇ ਵਿਰਾਜਮਾਨ ਸਾਰੇ ਮੇਰੇ ਵੱਡੇ ਛੋਟੇ ਵੀਰ, ਬਜ਼ੁਰਗ, ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ, ਜਿਹੜੀਆਂ ਮੇਰੇ ਇੱਕ ਵਾਰ ਸੱਦੇ ਤੇ ਹਰ ਇੱਕ ਜਗ੍ਹਾ ਪਹੁੰਚ ਜਾਂਦੀਆਂ ਨੇ, ਮੈਂ ਦਿਲੋਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਅੱਜ ਇਸ ਧਰਨੇ ਬਾਰੇ ਵਿਸਤਾਰਪੂਰਵਕ ਸਾਡੇ ਸਾਰੇ ਜਿੰਨੇ ਵੀ ਸੀਨੀਅਰ ਲੀਡਰ ਸਾਹਿਬਾਨ ਨੇ, ਉਹ ਬੋਲ ਚੁੱਕੇ ਨੇ, ਅੱਗੇ ਬੋਲਣਗੇ ਵੀ। ਤੇ ਮੈਂ ਜ਼ਿਆਦਾ ਨਾ ਕਹਿੰਦੀ ਹੋਈ ਥੋੜ੍ਹਾ ਸਮਾਂ ਲੈਣਾ। ਮਾਨ ਸਰਕਾਰ ਉਹਨਾਂ ਨੇ ਜਿਹੜੀਆਂ ਕੀਤੀਆਂ ਹੋਈਆਂ ਕਾਰਗੁਜ਼ਾਰੀਆਂ ਹੈ, ਜਿਹੜੇ ਕਿ ਉਹ ਅੱਜ ਦੀ ਡੇਟ ਦੇ ਵਿੱਚ ਇਹ ਕੰਮ ਕਰ ਰਹੇ ਨੇ, ਸਾਡੇ ਪੰਜਾਬ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਸਿੱਧੇ ਸਿੱਧੇ ਤੌਰ ਤੇ ਉਹੀ ਜ਼ਿੰਮੇਵਾਰ ਨੇ।
ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਚਾਵਾਂ ਨਾਲ, ਬੜੀਆਂ ਸੱਧਰਾਂ ਨਾਲ, ਬੜੀਆਂ ਉਮੀਦਾਂ ਨਾਲ ਲੋਕਾਂ ਨੇ ਪੰਜਾਬ ਦੀ ਇਹ ਸਰਕਾਰ ਨੂੰ ਚੁਣਿਆ। ਆਪਾਂ ਬੜਾ ਕਿਹਾ ਸੀ।
ਛੇ ਛੇ ਮੁੰਡੇ, ਸੱਤ ਸੱਤ ਮੁੰਡੇ ਜਦੋਂ ਹਮਲਾ ਕਰਦੇ ਆ ਤੇ ਛੇ ਛੇ ਸੱਤਾਂ ਮੁੰਡਿਆਂ ਕੋਲ ਰਿਵਾਲਵਰ ਹੁੰਦੇ ਆ, ਇਹ ਕਿੱਥੋਂ ਆਏ? ਇਹਦੀ ਸਮਝ ਅਜੇ ਸਰਕਾਰ ਨੂੰ ਨਹੀਂ ਲੱਗੀ ਔਰ ਨਾ ਹੀ ਲੱਗਣੀ ਹੈ। ਅੱਜ ਦਾ ਜਿਹੜਾ ਏਜੰਡਾ, ਕੁਝ ਹੀ ਸਮੇਂ ਦੇ ਵਿੱਚ ਢਿੱਲੋਂ ਸਾਹਿਬ ਨੇ ਪਹੁੰਚ ਜਾਣਾ ਹੈ ਔਰ ਕੁਝ ਸਮੇਂ ਦੇ ਵਿੱਚ ਬੱਬੂ ਬਰਾੜ ਜੀ ਵੀ ਆਉਣ ਵਾਲੇ ਆ। ਉਹਨਾਂ ਦਾ ਜ਼ਿਲ੍ਹੇ ਦੇ ਪ੍ਰਧਾਨ ਹੋਣ ਕਰਕੇ ਜੈਤੋ ਕੋਟਕਪੂਰਾ ਜਾਣਾ ਸੀ, ਉਹਨਾਂ ਨੇ ਆਪਦਾ ਚੱਕਰ ਲਾ ਕੇ ਆ ਜਾਣਾ ਹੈ।
ਅੱਜ ਦਾ ਧਰਨਾ ਉਹ ਸਰਕਾਰ ਦੀਆਂ ਹਰੇਕ ਫਰੰਟ ਤੇ ਜਿਹੜੀਆਂ ਨਾਕਾਮੀਆਂ ਜਾਂ ਜੋ ਅੱਜ ਪੰਜਾਬ ਦਾ ਬੁਰਾ ਹਾਲ ਹੈ, ਉਹਦੇ ਵਾਸਤੇ ਲਾਇਆ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ। ਕਾਂਗਰਸ ਪਾਰਟੀ ਮੇਨ ਆਪੋਜੀਸ਼ਨ ਪਾਰਟੀ ਹੈ। ਸੋ ਜੋ ਅੱਜ ਪੰਜਾਬ ਦੇ ਹਾਲਾਤ ਹੈ, ਜੋ ਪੰਜਾਬ ਦੇ ਲੋਕਾਂ ਦੇ ਹਾਲਾਤ ਹੈ, ਜੋ ਪੰਜਾਬ ਦੇ ਹਰੇਕ ਵਰਗ ਦਾ ਹਾਲਾਤ ਹੈ, ਕਾਂਗਰਸ ਪਾਰਟੀ ਦਾ ਫਰਜ਼ ਬਣਦਾ ਕਿ ਅਸੀਂ ਉਹ ਜਿਹੜਾ ਘਰ ਘਰ ਸੁਨੇਹਾ ਲੈ ਕੇ ਜਾਈਏ। ਸਰਕਾਰ ਦਾ ਅਸੀਂ ਇਸ ਗੱਲ ਤੇ ਵਿਰੋਧ ਕਰਦੇ ਹਾਂ। ਲਾਅ ਐਂਡ ਆਰਡਰ ਦੇਖ ਲਓ, ਬੁਰਾ ਹਾਲ ਹੈ। ਤੁਸੀਂ ਡੀਜ਼ਲ ਪੈਟਰੋਲ ਦੇ ਰੇਟ ਦੇਖ ਲਓ, ਉਹ ਕਿੰਨੇ ਵਧਾ ਦਿੱਤੇ ਹੈ। ਬਿਜਲੀ ਦੀ ਸਬਸਿਡੀ ਇਹਨਾਂ ਨੇ ਖਤਮ ਕਰ ਦਿੱਤੀ ਹੈ। ਸੋ ਹਰੇਕ ਪੱਖ ਤੋਂ ਇਹ ਸਰਕਾਰ ਬੁਰੇ ਹਾਲ ਹੋ ਗਈ ਹੈ। ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਜਾਣਦੇ ਹੋ ਕਿ ਜਦੋਂ ਬਾਬਾ ਫਰੀਦ ਦਾ ਮੇਲਾ ਹਰੇਕ ਸਾਲ ਹੁੰਦਾ ਸੀਗਾ ਤੇ ਜੋ ਰਿਪੇਅਰ, ਰੰਗ ਰੋਗਨ ਸ਼ਹਿਰ ਦਾ ਹੋਣ ਵਾਲਾ ਹੁੰਦਾ ਸੀ, ਤੇ ਅੱਜ ਦੇਖ ਲਓ ਕੀ ਹਾਲ ਹੈ, ਪਾਚਾਂ ਤੇ ਲਾਇਆ ਜਾ ਰਿਹਾ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਹਰੇਕ ਪਾਸਿਓਂ ਸਰਕਾਰ ਫੇਲ ਹੋ ਚੁੱਕੀ ਹੈ। ਉਹਨਾਂ ਦੀਆਂ ਨਾਕਾਮੀਆਂ ਨੂੰ ਦਰਸਾਉਂਦੇ ਹੋਏ ਅਸੀਂ ਅੱਜ ਇਹ ਧਰਨਾ
ਸਾਹਿਬ, ਅੱਜ ਮੁੱਖ ਮੰਤਰੀ ਚੇਂਜ ਹੋਏ ਆ ਦਿੱਲੀ ਦੇ, ਕੀ
ਲਾ ਲਈਏ, ਪੰਜਾਬ ਵਾਲਿਆਂ ਨਾਲ ਨਿਬੇੜ ਲਈਏ, ਫਿਰ ਦਿੱਲੀ ਵਾਲਿਆਂ ਨਾਲ ਬਾਅਦ ਚ ਕਰਾਂਗੇ।
ਰਾਜਸਥਾਨ ਵੱਲੋਂ ਸ਼ਿਵ ਸੈਨਾ ਲੀਡਰ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ ਕਿ ਰਾਹੁਲ ਗਾਂਧੀ ਦੀ ਜ਼ੁਬਾਨ
ਇਹ ਥੋੜੀ ਜਿਹੀ ਸਪੀਚ ਚ ਕਰ ਦੂੰਗਾ। ਇਹ ਬਾਬਾ ਮਤਲਬ ਅੱਜ ਦਾ ਜਿਹੜਾ ਮੁੱਦਾ ਉਹ ਸਿਰਫ ਆਪ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਉਹਨਾਂ ਨੂੰ ਦਰਸਾਉਣ ਵਾਸਤੇ ਹੈ। ਦੇਖੋ, ਜਿਹੜੇ ਧਰਨੇ ਜਾਂ ਜਿਹੜਾ ਆਪੋਜੀਸ਼ਨ ਦਾ ਰੋਲ ਆ, ਉਹ ਇਹ ਹੁੰਦਾ ਹੈ ਕਿ ਸਾਡਾ ਫਰਜ਼ ਹੈ ਲੋਕਾਂ ਦੀ ਨੁਮਾਇੰਦਗੀ ਕਰਨਾ ਤੇ ਅਸੀਂ ਮੁੱਦਿਆਂ ਵਾਸਤੇ ਧਰਨਾ ਦਿੱਤਾ ਜਿਨ੍ਹਾਂ ਤੇ ਲੋਕਾਂ ਨੂੰ ਔਖਿਆਈ ਹੈ, ਦੁੱਖ ਹੈ, ਕਿਉਂਕਿ ਲੋਕਾਂ ਨੂੰ ਇਹਨਾਂ ਨੇ ਠੱਗਿਆ ਬਦਲਾਵ ਦੇ ਨਾਂ ਤੇ, ਤੇ ਹਰੇਕ ਵਰਗ ਨਾਲ ਇਹਨਾਂ ਨੇ ਠੱਗੀ।
ਧਰਨਾ ਉਹਦੇ ਵਾਸਤੇ।
ਧਰਨਾ ਪੰਜਾਬ ਦੇ ਪ੍ਰਧਾਨ ਸਾਹਿਬ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ, ਐਮਪੀ ਲੁਧਿਆਣਾ ਜੀ ਦੇ ਹਦਾਇਤਾਂ ਤੇ ਇਹ ਧਰਨਾ ਲਾਇਆ ਹੈ, ਕਿਉਂਕਿ ਅੱਜ ਜਿਹੜੇ ਪੰਜਾਬ ਦੇ ਹਾਲਾਤ ਹੈ, ਦਿਨ ਦਿਹਾੜੇ ਫਿਰੌਤੀਆਂ, ਕਤਲ, ਲੁੱਟਾਂ ਖੋਹਾਂ ਤੇ ਨਸ਼ਿਆਂ ਦਾ ਜੋ ਦਰਿਆ ਪੰਜਾਬ 'ਚ ਵਗ ਰਿਹਾ ਹੈ, ਉਹਦੇ ਵਿਰੋਧ ਚ ਲਾਇਆ, ਕਿਉਂਕਿ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਚਿੰਤਤ ਹੈ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ। ਸਾਡੇ ਨੌਜਵਾਨ ਇੱਥੋਂ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ 'ਚ ਜਾ ਰਹੇ ਹੈ। ਇਹੋ ਜਿਹੇ ਹਾਲਾਤਾਂ ਪੰਜਾਬ 'ਚ ਜਦੋਂ 20 ਸਾਲ ਕਾਲਾ ਦੌਰ ਰਿਹਾ, ਉਦੋਂ ਵੀ ਨਹੀਂ ਹੋਏ ਸੀ ਜਿਹੜੇ ਅੱਜ ਹਾਲਾਤ ਹੋ ਰਹੇ ਆ। ਬਹੁਤ ਭਗਵੰਤ ਮਾਨ ਨੂੰ ਸਾਰੇ ਪਾਸੇ ਛੱਡ ਕੇ ਧਿਆਨ ਦੇਣਾ ਚਾਹੀਦਾ ਹੈ। ਕਿਤੇ ਪੰਜਾਬ ਕਿਤੇ ਮੁੜ ਕੇ ਫੇਰ ਉਹ ਕਾਲੇ ਦੌਰ 'ਚ ਨਾ ਧੱਕਿਆ ਜਾਵੇ, ਇਸ ਕਰਕੇ ਧਰਨਾ ਲਾਇਆ ਹੈ। ਫਰੀਦਕੋਟ ਜ਼ਿਲ੍ਹੇ 'ਚ ਅੱਜ ਤਿੰਨ ਥਾਂ ਧਰਨਾ ਹੈ, ਫਰੀਦਕੋਟ, ਜੈਤੋ ਔਰ ਕੋਟਕਪੂਰੇ। ਇਸੇ ਤਰ੍ਹਾਂ ਹੀ ਪੂਰੇ ਪੰਜਾਬ ਦੇ ਅੰਦਰ ਧਰਨੇ ਲਾਏ ਜਾ ਰਹੇ ਆ ਤੇ ਅਸੀਂ ਇਹ ਮੁਹਿੰਮ ਇਦੋਂ ਵੀ ਹੋਰ ਤੇਜ਼ ਕਰਾਂਗੇ ਤਾਂ ਕਿ ਪੰਜਾਬ ਦੇ ਹਾਲਾਤਾਂ ਤੇ ਜੋ ਭਗਵੰਤ ਮਾਨ ਦੀ ਸਰਕਾਰ ਹੈ, ਕੁੰਭਕਰਨ ਦੀ ਨੀਂਦ ਸੁੱਤੀ ਹੈ, ਉਹਦੀਆਂ ਅੱਖਾਂ ਖੋਲ੍ਹਣ ਤੇ ਉਹਨੂੰ ਨੀਂਦ ਜਗਾਉਣ ਵਾਸਤੇ ਧਰਨਾ ਲਾਇਆ ਹੈ। ਅਸੀਂ ਬੇਨਤੀ ਕਰਦੇ ਹਾਂ, ਬਦਲਾਅ ਦੇ ਨਾਂ ਤੇ ਬਣੀ ਸਰਕਾਰ ਅੱਜ ਪੰਜਾਬ ਦਾ ਹਰ ਵਰਗ ਲੁੱਟਿਆ ਮਹਿਸੂਸ ਕਰ ਰਿਹਾ ਹੈ। ਹਰ ਵਰਗ ਪਰੇਸ਼ਾਨ ਹੈ, ਮੁਲਾਜ਼ਮ ਹੈ, ਗਰੀਬ ਹੈ, ਮਜ਼ਦੂਰ ਹੈ, ਕਿਸਾਨ ਹੈ, ਵਪਾਰੀ ਹੈ। ਉਹ ਸੋਚਦੇ ਆ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਕੀ ਬਣੇਗਾ। ਭਗਵੰਤ ਮਾਨ ਜੀ ਨੂੰ ਬੇਨਤੀ ਹੈ, ਹਰਿਆਣੇ ਬਾਹਰ ਦੇ ਦੌਰੇ ਛੱਡ ਕੇ ਪੰਜਾਬ ਵੱਲ ਧਿਆਨ ਦੇਣ। ਇਹ ਜ਼ਰੂਰੀ ਆਪਦਾ ਫਰਜ਼ ਨਿਭਾਉਣ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੂੰ, ਉਹਨਾਂ ਨੂੰ 92 ਸੀਟਾਂ ਦੇ ਕੇ ਜਿਤਾਇਆ ਸੀ, ਐਡਾ ਵੱਡਾ ਬਹੁਮਤ ਉਹਨਾਂ ਨੂੰ ਦੇ ਕੇ ਜਿਤਾਇਆ ਸੀ ਤੇ ਅੱਜ ਪੰਜਾਬ ਦਾ ਹਰ ਵਰਗ ਲੁੱਟਿਆ ਹੋਇਆ ਮਹਿਸੂਸ ਕਰਦਾ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਭਗਵੰਤ ਮਾਨ ਜੀ ਨੂੰ ਕਹਿੰਦਾ, ਆਓ ਇਮਾਨਦਾਰੀ ਨਾਲ ਆਪਦਾ ਬਣਦਾ ਫਰਜ਼ ਨਿਭਾਓ। ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਐ ਜੋ ਗੋਲੀਆਂ, ਸ਼ਰੇਆਮ ਲੁੱਟਾਂ ਖੋਹਾਂ ਹੈ, ਇੱਥੇ ਤੁਰੰਤ ਇਸ ਕੰਮ ਨੂੰ ਆਪਦਾ ਯੋਗਦਾਨ, ਬਣਦਾ ਫਰਜ਼ ਨਿਭਾ ਕੇ ਇਹਨੂੰ ਪੰਜਾਬ 'ਚ ਦੁਬਾਰਾ ਅਮਨ ਅਮਾਨ ਦੀ ਸਥਿਤੀ ਨੂੰ ਬਣਾਉਣ। ਧੰਨਵਾਦ।